ਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Kismat Diya kheda video ਬਾਰੇ। ਸੋ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੇਗੀ, ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ। Kismat Diya kheda ਟਾਈਟਲ ਬਹੁਤ ਹੀ ਵਧੀਆ, ਕਿਉਂਕਿ ਸਹੀ ਗੱਲ ਆ, ਕਿਸਮਤ ਦੀਆਂ ਹੀ ਖੇਡਾਂ ਹੁੰਦੀਆਂ ਹੈ। ਬੰਦੇ ਨੇ ਕੁਝ ਸੋਚਿਆ ਹੁੰਦਾ ਹੈ ਤੇ ਹੋ ਕੁਝ ਜਾਂਦਾ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੀ ਦੇਖਿਆ ਹੈ ਕਿ ਬਬਲੂ ਦੀ ਬਾਹਰ ਜਾਣ ਦੀ ਤਿਆਰੀ ਸੀ, ਪਰ ਨਾਲ ਹੀ ਬਲਜੀਤ ਤੇ ਕਵਲ ਵੀ ਚਲੇ ਜਾਂਦੇ ਨੇ। ਸੋ ਇੱਥੋਂ ਪਤਾ ਲੱਗਦਾ ਹੈ ਕਿ ਜਿਹਦਾ ਜਿਹਦਾ ਜਾਣਾ ਲਿਖਿਆ ਹੈ ਜਾਂ ਜੋ ਰੱਬ ਨੇ ਪਹਿਲਾਂ ਲਿਖਿਆ ਹੁੰਦਾ, ਉਹੀ ਹੋ ਜਾਂਦਾ ਹੈ। ਤੇ ਇੱਕਦਮ ਜਦ ਉਹ ਬਾਹਰ ਜਾਂਦੇ ਨੇ, ਕਾਫੀ ਇਮੋਸ਼ਨਲ ਸਟੋਰੀ ਹੋ ਜਾਂਦੀ ਹੈ। ਜਿਵੇਂ ਬਬਲੂ ਆਪਣੀ ਮਾਂ ਨੂੰ ਮਿਲ ਕੇ ਜਾਂਦਾ ਹੈ ਤੇ ਉਸਦੀ ਮਾਂ ਉਸਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਸਮਝਾਉਂਦੀ ਆ। ਸੱਚਮੁੱਚ ਹੀ ਰਿਐਲਿਟੀ ਆ। ਸੋ ਜਦੋਂ ਕੋਈ ਵੀ ਮਾਂ ਦਾ ਪੁੱਤ ਬਾਹਰ ਜਾਂਦਾ ਹੈ ਤੇ ਉਸਦੀ ਮਾਂ ਇਹ ਸੋਚਦੀ ਆ ਕਿ ਮੇਰਾ ਪੁੱਤ ਕਿਸੇ ਗਲਤ ਮੁੰਡਿਆਂ ਦੇ ਨਾਲ ਨਾ ਰਲ ਜਾਵੇ ਤੇ ਕਿਸੇ ਦੀ ਗਲਤ ਮੱਤ ਦੇ ਪਿੱਛੇ ਨਾ ਲੱਗ ਜਾਵੇ। ਸੋ ਇਹ ਗੱਲਾਂ ਉਸਦੀ ਮਾਂ ਸਮਝਾਉਂਦੀ ਆ। ਉਧਰ ਸੰਦੀਪ ਨੂੰ ਵੀ ਇੱਕਦਮ ਪਹਿਲਾਂ ਤਾਂ ਉਹ ਚਾਹ ਰਹੀ ਹੁੰਦੀ ਆ ਕਿ ਕਵਲ ਬਾਹਰ ਜਾਵੇ, ਪਰ ਜਦ ਬਾਹਰ ਦਾ ਬਣ ਜਾਂਦਾ ਏ ਤੇ ਉਸਦੇ ਦਿਲ ਨੂੰ ਕੁਝ ਹੋਣ ਲੱਗ ਜਾਂਦਾ ਏ। ਸੋ ਉੱਥੋਂ ਵੀ ਦੇਖ ਕੇ ਸਟੋਰੀ ਬਹੁਤ ਇਮੋਸ਼ਨਲ ਲੱਗਦੀ ਆ। ਤੇ ਤੁਸੀਂ ਵੇਖਿਆ ਹੈ ਕਿ ਬਲਜੀਤ ਤਾਂ ਸੱਚਮੁੱਚ ਹੀ ਬਾਹਰ ਚੱਲਿਆ ਸੀ। ਜਦ ਬਲਜੀਤ ਆਪਣੇ ਡੈਡੀ ਨੂੰ ਮਿਲ ਕੇ ਜਾਂਦਾ ਏ ਤੇ ਉਸਨੇ ਪੈਲੀ ਵੀ ਵੇਚ ਦਿੱਤੀ ਹੁੰਦੀ ਆ ਤੇ ਬਹੁਤ ਹੀ ਰੀਅਲ ਲਾਈਫ ਦੇ ਨਾਲ ਮੇਲ ਖਾਂਦੀ ਇਹ ਸਟੋਰੀ ਆ, ਕਿਉਂਕਿ ਬਹੁਤ ਸਾਰੇ ਮੁੰਡੇ ਆਪਣੀ ਪੈਲੀ ਵੇਚ ਕੇ ਬਾਹਰ ਨੂੰ ਤੁਰ ਜਾਂਦੇ ਨੇ ਤੇ ਸੋਚਦੇ ਨੇ ਕਿ ਸ਼ਾਇਦ ਅਸੀਂ ਆਪਣਾ ਵਧੀਆ ਫਿਊਚਰ ਬਣਾ ਲਈਏ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਉਹਨਾਂ ਦੇ ਨਾਲ ਧੋਖਾ ਵੀ ਹੋ ਸਕਦਾ ਏ। ਸੋ ਏਜੰਟਾਂ ਦਾ ਕੰਮ ਹੁੰਦਾ ਏ ਬਾਹਰ ਤੋਰ ਦੇਣਾ, ਪੈਸੇ ਖਾ ਲੈਣੇ, ਰਾਹ ਵਿੱਚ ਜਿੱਦਾਂ ਮਰਜ਼ੀ ਧੱਕੇ ਖਾ ਕੇ ਕੋਈ ਪਹੁੰਚੇ ਚਾਹੇ ਨਾ ਪਹੁੰਚੇ, ਉਹਨਾਂ ਨੂੰ ਬਾਅਦ ਵਿੱਚ ਕੋਈ ਵੀ ਮਤਲਬ ਨਹੀਂ ਹੁੰਦਾ। ਸੋ ਇਸੇ ਤਰੀਕੇ ਨਾਲ ਇਹ ਸਟੋਰੀ ਦਰਸਾਈ ਗਈ। ਜਦ ਇਹ ਬਾਹਰ ਜਾਂਦੇ ਨੇ ਤੇ ਉੱਥੇ ਰਸਤੇ ਵਿੱਚ ਇਹਨਾਂ ਨੂੰ ਜੋ ਮੁਸ਼ਕਲਾਂ ਆਉਂਦੀਆਂ ਨੇ ਤੇ ਕਈ ਤਾਂ ਰਾਹ ਵਿੱਚ ਹੀ ਰਹਿ ਜਾਂਦੇ ਨੇ। ਸੋ ਇਸੇ ਤਰੀਕੇ ਦੀ ਇਹ ਸਟੋਰੀ ਦਰਸਾਈ ਗਈ, ਬਹੁਤ ਜ਼ਿਆਦਾ ਵਧੀਆ ਤੇ ਇਮੋਸ਼ਨਲ ਸਟੋਰੀ ਆ। ਸੋ ਅੱਗੇ ਅੱਗੇ ਵੀਡੀਓ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਤੁਹਾਨੂੰ ਵਧੀਆ ਕੁਛ ਮਿਲੇਗਾ। ਬਹੁਤੇ ਮੁੰਡੇ ਇੱਦਾਂ ਹੀ ਏਜੰਟਾਂ ਦੇ ਪਿੱਛੇ ਲੱਗ ਜਾਂਦੇ ਨੇ ਤੇ ਉਹਨਾਂ ਨੂੰ ਲੱਗਦਾ ਏ ਕਿ ਬਾਹਰ ਪਤਾ ਨਹੀਂ ਕੀ ਰੱਖਿਆ ਏ ਜਿਹੜਾ ਅਸੀਂ ਜਲਦੀ ਜਲਦੀ ਲੈ ਲੈਣਾ ਏ, ਤੇ ਇਸੇ ਕਰਕੇ ਉਹ ਛੇਤੀ ਇਹੋ ਜਿਹਾ ਕਦਮ ਚੁੱਕ ਲੈਂਦੇ ਨੇ ਤੇ ਬਿਨਾਂ ਸੋਚੇ ਸਮਝੇ ਹੀ ਚਲੇ ਜਾਂਦੇ ਨੇ। ਸੋ ਜਿਵੇਂ ਤੁਸੀਂ ਵੇਖ ਸਕਦੇ ਹੋ ਕਿ ਕਵਲ ਦਾ ਇੱਥੇ ਪੂਰਾ ਕੰਮਕਾਰ ਸੈੱਟ ਆ, ਪਰ ਫਿਰ ਵੀ ਉਸਦੇ ਮਨ ਵਿੱਚ ਬਾਹਰ ਜਾਣ ਦੀ ਲਾਲਸਾ ਜਾਗ ਪੈਂਦੀ ਆ ਤੇ ਉਸਨੇ ਸਾਰੀ ਜ਼ਿੰਦਗੀ ਇਹ ਗੱਲ ਤੇ ਪਛਤਾਉਣਾ ਏ ਕਿ ਚੰਗਾ ਭਲਾ ਬਹਿ ਕੇ ਰੋਟੀ ਖਾ ਰਿਹਾ ਸੀ ਤੇ ਹੁਣ ਮੈਂ ਧੱਕੇ ਖਾਣ ਲੱਗ ਗਿਆ। ਸੋ ਇੱਦਾਂ ਦੇ ਬਹੁਤ ਮੁੰਡੇ ਆ ਜਿਹੜੇ ਚੰਗੇ ਘਰਾਂ ਦੇ ਹੁੰਦੇ ਆ ਤੇ ਇਹੋ ਜਿਹੇ ਕੰਮਾਂ 'ਚ ਪੈ ਜਾਂਦੇ ਆ। ਸੋ ਬਾਹਰ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਪਰ ਇੰਨੇ ਪੈਸੇ ਲਾ ਕੇ ਜੇਕਰ ਕੋਈ ਆਪਣਾ ਕੰਮ ਖੋਲ੍ਹੇ ਤਾਂ ਉਹ ਵੀ ਚੱਲ ਸਕਦਾ ਏ ਤੇ ਜੇਕਰ ਇਹਨਾਂ ਏਜੰਟਾਂ ਦੇ ਧੋਖਾਧੜੀ ਤੋਂ ਬਚਿਆ ਵੀ ਜਾ ਸਕਦਾ ਏ। ਤੇ ਉੱਧਰ ਪ੍ਰੀਤ ਤੇ ਵਿੱਕੀ ਦਾ ਵੀ ਮਿਲਾਪ ਹੁੰਦਾ ਏ ਤੇ ਪ੍ਰੀਤ ਨੂੰ ਵਿੱਕੀ ਹੁਣ ਪਸੰਦ ਆਉਣ ਲੱਗ ਜਾਂਦਾ ਹੈ, ਕਿਉਂਕਿ ਪ੍ਰੀਤ ਨੂੰ ਸੰਦੀਪ ਛੇੜਦੀ ਰਹਿੰਦੀ ਆ ਕਿ ਮੈਂ ਤੇਰਾ ਇਸੇ ਮੁੰਡੇ ਨਾਲ ਹੀ ਰਿਸ਼ਤਾ ਕਰਾਉਣਾ ਚਾਹੁੰਦੀ ਆ। ਪ੍ਰੀਤ ਪਹਿਲਾਂ ਤਾਂ ਉਸਦੇ ਬਾਰੇ ਚੰਗਾ ਨਹੀਂ ਬੋਲਦੀ, ਪਰ ਦਿਲ ਵਿੱਚ ਉਸਦੇ ਲਈ, ਵਿੱਕੀ ਲਈ ਪਿਆਰ ਜ਼ਰੂਰ ਹੁੰਦਾ ਹੈ ਤੇ ਉਹ ਵਿੱਕੀ ਨੂੰ ਲਾਈਕ ਵੀ ਕਰਦੀ ਆ। ਸੋ ਹੁਣ ਦੇਖਾਂਗੇ ਵਿੱਕੀ ਤੇ ਪ੍ਰੀਤ ਦੀ ਅੰਗੇਜਮੈਂਟ ਹੁੰਦੀ ਆ ਜਾਂ ਇਹਨਾਂ ਦੇ ਵਿੱਚ ਪਹਿਲਾਂ ਪਿਆਰ ਪੈਂਦਾ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।